ਭਾਜਪਾ ਦੇ ਸੀਨੀਅਰ ਆਗੂ ਸੁਖਵਿੰਦਰ ਸਿੰਘ ਬਿੰਦਰਾ ਹੋਰਾਂ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਬਿੰਦਰਾ ਦੀ ਆ ਚਿੱਟੇ ਰੰਗ ਦੀ ਜਿਪਸੀ ਸ਼ਹਿਰ ਦੇ ਵਿੱਚ ਬੇਖੌਫ ਹੋ ਕੇ ਘੁੰਮਦੀ ਸੀ। ਆਗੂ ਦੀ ਗੱਡੀ ਹੋਣ ਕਾਰਨ ਕਿਸੇ ਨੂੰ ਭਿਣਕ ਤੱਕ ਨਹੀਂ ਹੋ ਸਕੀ ਕਿ ਇਸ ਗੱਡੀ ਤੇ ਲੱਗੀ ਨੰਬਰ ਪਲੇਟ ਜਾਲੀ ਵੀ ਹੋ ਸਕਦੀ ਹੈ, ਪਰ ਪੁਲਿਸ ਨੂੰ ਇਸ ਦੀ ਗੁਪਤ ਸੂਚਨਾ ਮਿਲੀ ਤਾਂ ਸ਼ਾਇਦ ਪੁਲਿਸ ਨੇ ਦੇਖਿਆ ਆਗੂ ਜਿਪਸੀ ਨਾਲ ਸ਼ਹਿਰ ਦੇ ਵਿੱਚ ਹਵਾ ਕਰ ਰਿਹਾ ਹੈ। ਅੱਗੇ ਦੇਖੋ ਫਿਰ ਕਿਵੇਂ ਆਗੂ ਦੀ ਪੁਲਿਸ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਫੂਕ ਕੱਢ ਦਿੱਤੀ।
ਸਰ, ਇੱਕ ਮਾਮਲਾ ਦਰਜ ਕੀਤਾ ਗਿਆ ਭਾਜਪਾ ਲੀਡਰ ਤੇ, ਕੀ ਸਰ ਮਾਮਲਾ ਪੂਰਾ ਹੈਗਾ ਉਹਦਾ?
ਉਹ ਜੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਸੁਖਵਿੰਦਰ ਸਿੰਘ ਬਿੰਦਰਾ ਹੈਗੇ ਆ, ਉਹ ਉਹਨਾਂ ਨਾਲ ਕੋਈ ਗੱਡੀ ਚੱਲਦੀ ਹੈ ਜਿਪਸੀ, ਉਹਦੇ ਵਿੱਚ ਜਾਲੀ ਨੰਬਰ ਪਲੇਟ ਲੱਗੀ ਹੋਈ ਹੈ।
ਜੀ।
ਅ, ਉਸ ਹਿਸਾਬ ਨਾਲ ਆਪਾਂ as per law and on the basis of facts ਪਰਚਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇਹ ਸੂਚਨਾ ਕਿਵੇਂ ਮਿਲੀ ਸੀ, ਥੋੜ੍ਹਾ ਦੱਸੋਗੇ?
ਇਹ ਅ, ਹਮਾਰੇ ਜਿਹੜੀ ਪੁਲਿਸ ਪਾਰਟੀ ਸੀਗੀ, ਉਹਨੂੰ ਅ, ਕਿਸੇ ਨੇ ਦੱਸਿਆ ਸੀਗਾ, ਇਨਫੋਰਮੇਸ਼ਨ ਬੇਸਡ ਸੀਗੀ ਇਹ।
ਜੀ। ਸਰ, ਕੋਈ ਗ੍ਰਿਫਤਾਰੀ ਜਾਂ ਕੁਛ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਜੀ?
ਜੋ ਐਜ਼ ਪਰ ਲਾਅ ਕਾਰਵਾਈ ਸੀਗੀ, ਉਹ ਬਣਦੀ ਕਾਰਵਾਈ ਕੀਤੀ ਹੈ।
ਜੀ।
ਉਸ ਤੋਂ ਬਾਅਦ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇੱਕ ਮਾਮਲਾ ਦਰਜ ਕੀਤਾ ਗਿਆ ਭਾਜਪਾ ਲੀਡਰ ਤੇ, ਕੀ ਸਰ ਮਾਮਲਾ ਪੂਰਾ ਹੈਗਾ ਉਹਦਾ?
ਉਹ ਜੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਸੁਖਵਿੰਦਰ ਸਿੰਘ ਬਿੰਦਰਾ ਹੈਗੇ ਆ, ਉਹ ਉਹਨਾਂ ਨਾਲ ਕੋਈ ਗੱਡੀ ਚੱਲਦੀ ਹੈ ਜਿਪਸੀ, ਉਹਦੇ ਵਿੱਚ ਜਾਲੀ ਨੰਬਰ ਪਲੇਟ ਲੱਗੀ ਹੋਈ ਹੈ।
ਜੀ।
ਅ, ਉਸ ਹਿਸਾਬ ਨਾਲ ਆਪਾਂ as per law and on the basis of facts ਪਰਚਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇਹ ਸੂਚਨਾ ਕਿਵੇਂ ਮਿਲੀ ਸੀ, ਥੋੜ੍ਹਾ ਦੱਸੋਗੇ?
ਇਹ ਅ, ਹਮਾਰੇ ਜਿਹੜੀ ਪੁਲਿਸ ਪਾਰਟੀ ਸੀਗੀ, ਉਹਨੂੰ ਅ, ਕਿਸੇ ਨੇ ਦੱਸਿਆ ਸੀਗਾ, ਇਨਫੋਰਮੇਸ਼ਨ ਬੇਸਡ ਸੀਗੀ ਇਹ।
ਜੀ। ਸਰ, ਕੋਈ ਗ੍ਰਿਫਤਾਰੀ ਜਾਂ ਕੁਛ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਜੀ?
ਜੋ ਐਜ਼ ਪਰ ਲਾਅ ਕਾਰਵਾਈ ਸੀਗੀ, ਉਹ ਬਣਦੀ ਕਾਰਵਾਈ ਕੀਤੀ ਹੈ।
ਜੀ।
ਉਸ ਤੋਂ ਬਾਅਦ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਦੱਸ ਦਈਏ ਕਿ ਸੁਖਵਿੰਦਰ ਬਿੰਦਰਾ ਕਾਂਗਰਸ ਸਰਕਾਰ ਦੇ ਸਮੇਂ ਯੂਥ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਵੀ ਰਹਿ ਚੁੱਕੇ ਨੇ ਅਤੇ ਉਹਨਾਂ ਦੇ ਵੱਲੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਭਾਜਪਾ ਦਾ ਪੱਲਾ ਫੜਿਆ ਗਿਆ ਸੀ ਤੇ ਹੁਣ ਵੀ ਉਹਨਾਂ ਦੇ ਨਾਲ ਬਾਈ ਪਲੱਸ ਸਿਕਿਉਰਿਟੀ ਦਾ ਕਾਫਲਾ ਚੱਲਦਾ ਹੈ। ਜਿਸ ਜਿਪਸੀ ਵਿੱਚ ਸੁਰੱਖਿਆ ਦਸਤਾ ਕਰਮੀ ਤਾਇਨਾਤ ਰਹਿੰਦੇ ਨੇ, ਉਸ ਦੇ ਉੱਤੇ ਜਾਲੀ ਨੰਬਰ ਪਲੇਟ ਲਗਾਈ ਗਈ ਸੀ, ਜਿਸ ਨੂੰ ਪੁਲਿਸ ਨੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।